ਵੱਛੀ ਦਾ ਕਰਦੀ ਆ। ਤੇ ਬਾਕੀ ਗਾਂ ਗੂੰ ਦੀ ਨਾ ਇੱਥੋਂ ਲੰਬਾਈ ਲੰਬੂਈ ਦੇਖੋਗੇ ਤੁਸੀਂ, ਪੂਰੀ ਐਨ ਪੂਰੀ ਲੰਬੀ ਆ ਤੇ ਕੱਦ ਕਾਠ ਵੀ ਚੰਗਾ। ਤੇ ਮੇਨ ਗੱਲ ਆ ਜਿਹੜੀ ਮੂੰਹੋਂ ਹੈਗੀ ਚਾਰ ਦੰਦ ਆ, ਇਹਨੂੰ ਘੁਮਾ ਲਈ ਪਰਲੇ ਬੰਨੇ ਨੂੰ। ਤੇ ਥੋੜੀ ਜਿਹੀ ਕ੍ਰੋਸ 'ਚ ਜ਼ਰੂਰ ਪੈਂਦੀ ਆ, ਕਿਉਂਕਿ ਯਾਰ ਅੱਗੇ ਆ ਰਿਹਾ ਗਰਮੀ ਦਾ ਮੌਸਮ, ਗਰਮੀ ਦੇ ਮੌਸਮ 'ਚ ਇਹਨੂੰ ਤੁਸੀਂ ਜਿੱਥੇ ਮਰਜ਼ੀ ਬੰਨ ਦਿਓ, ਕੋਈ ਸਮੱਸਿਆ ਨਹੀਂ ਇਹਨੂੰ। ਕਿਉਂਕਿ ਮੇਨ ਗੱਲ ਆ ਯਾਰ ਜਿਹੜੀ ਥਣ ਥੁਣਾ, ਥਣ ਥੁਣਾ ਯਾਰ ਬਾਹਲਾ ਬਾਕਮਾਲ ਲੱਗਿਆ ਵੱਛੀ ਨੂੰ ਬਾਈ। ਤੇ ਮੂੰਹੋਂ ਚਾਰ ਦੰਦ ਆ, ਉਮਰ 'ਚ ਵੀ ਕੱਚੀ ਆ। ਲੈ ਅਗਲੇ ਬੰਨੇ ਵੀ ਤਰਸ ਲੇਵਾ ਲੂਵਾ ਨਾੜਾਂ ਨੂੜਾਂ ਲੇਵੇ ਤੇ ਦਿਖਾ ਦੇ ਲਾ ਕੇ ਨੇੜੇ। ਤੇ ਬਾਕੀ ਇਹਦੀਆਂ ਸੱਜਣੋਂ ਨਾ ਵੱਛੀ ਛੱਡ ਕੇ ਆਪਾਂ ਧਾਰਾਂ ਵੀ ਮਰਵਾਵਾਂਗੇ। ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਵੀ ਪਿੰਡ ਉੱਭਾ, ਜ਼ਿਲ੍ਹਾ ਮਾਨਸਾ ਰਹਿ ਜਾਂਦਾ ਬਾਈ। ਇਹ ਸੱਜਣਾਂ ਨੂੰ ਅੱਜ ਦੀ ਵੀਡੀਓ 'ਚ ਦਿਖਾਵਾਂਗੇ ਸੱਜਣੋ, ਇੱਕੋ ਹੀ ਜਾਨਵਰ ਦਿਖਾਵਾਂਗੇ, ਪਰ ਦਿਖਾਵਾਂਗੇ ਸੱਜਣੋ ਪੂਰੀ ਟੌਪ ਕੁਆਲਿਟੀ ਦਾ। ਮੂੰਹੋਂ ਚਾਰ ਦੰਦ ਆ ਤੇ ਸੂਆ ਦੂਜਾ ਵੱਛੀ ਦਿਖਾਊਂਗਾ ਤੁਹਾਨੂੰ ਪੂਰੀ ਟੌਪ ਦੀ, ਮੂੰਹੋਂ ਚਾਰ ਦੰਦ, ਦੂਜਾ ਸੂਆ ਤੇ ਰਾਤ ਹੀ ਸੂਈ ਆ। ਤੇ ਮੇਨ ਗੱਲ ਆ ਨਾ ਜਿਹੜੀ ਸੱਜਣੋ, ਨਾਲ ਵੀ ਉਹਦੇ ਵੱਛੀ ਆ। ਤੇ ਬਾਕੀ ਜਿਹੜੀ ਯਾਰ ਵੱਛੀ ਦੀ ਕੁਆਲਿਟੀ ਆ ਨਾ, ਜਦੋਂ ਤੁਸੀਂ ਚੈੱਕ ਕਰੋਗੇ ਕਮੈਂਟ ਕਰਕੇ ਵੀ ਮੈਨੂੰ ਦੱਸਿਓ ਕਿੱਦਾਂ ਦੀ ਲੱਗੀ ਯਾਰ ਵੱਛੀ ਦੀ ਕੁਆਲਿਟੀ, ਐ ਨਾ ਪੂਰੀ ਟੌਪ ਕੁਆਲਿਟੀ। ਤੇ ਆਜੋ ਬਾਈ ਨਾਲ ਮਿਲਿਆ ਉਹਨੇ ਤੇ ਰੇਟ ਵੀ ਜੈਨੂਅਨ ਕਰਾਵਾਂਗੇ, ਵੀਡੀਓ 'ਚ ਹੀ ਰੇਟ ਕਰਾਵਾਂਗੇ। ਆਜੋ ਬਾਈ। ਹੋਰ ਬਾਈ ਕੀ ਹਾਲ ਚਾਲ ਹੈ?
ਠੀਕ ਹੈ ਬਾਈ ਜੀ, ਵਧੀਆ ਜੀ।
ਨਾਂ ਦੱਸ ਦਿਓ ਆਪਣਾ।
ਨਾਂ ਆਪਣਾ ਅਰਸ਼ ਆ ਵੀਰੇ,
ਨਾਮ ਅਰਸ਼, ਪਿੰਡ ਉੱਭਾ, ਜ਼ਿਲ੍ਹਾ ਮਾਨਸਾ, ਹਨਾ?
ਜ਼ਿਲ੍ਹਾ ਮਾਨਸਾ। ਹਾਂਜੀ,
ਆ ਜਾ ਲੈ ਤਰਸ ਸਿੰਘ, ਹੁਣ ਮਾਰਦੇ ਆਹ ਚੀਜ਼ ਤੇ ਕੈਮਰਾ ਮਾਰਦੇ, ਜਿਹੜੀ ਮੈਂ ਤੁਹਾਨੂੰ ਕਹਿੰਦਾ ਸੀ ਨਾ ਵੀ ਸੱਜਣੋਂ ਦਿਖਾਊਂਗਾ ਟੌਪ ਕੁਆਲਿਟੀ ਦੀ। ਤੇ ਮੇਨ ਗੱਲ ਆ ਨਾ ਜਿਹੜੀ ਯਾਰ ਥਣ ਥੁਣ ਦਿਖਾ ਦੇ। ਥਣ ਦੀ ਜੇ ਗੱਲ ਕਰ ਲੈਣਾ ਸੱਜਣੋਂ, ਮੈਸਾਂ ਵਾਲਾ ਥਣ ਲੱਗਿਆ। ਜੇ ਆਪਾਂ ਗੱਲ ਕਰ ਲਈ ਯਾਰ ਵੀ 100 ਗਾਂ ਦੇਖਦੇ ਹਾਂ ਆਪਾਂ ਇੱਕ ਦਿਨ 'ਚ ਤੁਰਦੇ ਫਿਰਦੇ 150 ਗਾਂ ਦੇਖੀਏ ਤਾਂ ਮੇਰਾ ਖਿਆਲ ਆ ਯਾਰ 150 ਚੋਂ ਇੱਕ ਦੋ ਗਾਵਾਂ ਦੇ ਬਾਈ ਆਹ ਥਣ ਲੱਗਿਆ ਹੋਇਆ ਹੋਊਗਾ, ਕਿਉਂਕਿ ਇਹ ਥਣ ਦੀ ਜਿਹੜੀ ਚਬਾਈ ਆ, ਚਬਾਈ ਵੀ ਯਾਰ ਐ ਹੋਊਗੀ ਅਰਸ਼, ਮੈਂ ਕਹਿੰਦਾ ਜਿਵੇਂ ਪੰਪ ਚੱਲਦਾ ਹੁੰਦਾ ਹਨਾ।
ਜਮਾ ਹਾਂ ਜਮਾ ਸਿਰਾ ਚ ਬਾਈ ਆ ਬਾਈ, ਓਕੇ ਆ ਜਮਾ।
ਤੇ ਤਰਸ ਵੱਛੀ ਤੇ ਵੀ ਜ਼ਰੂਰ ਮਾਰ ਦਿਓ ਕੈਮਰਾ।
ਵੱਛੀ ਵੀ ਚੰਗੇ ਟੀਕੇ ਦੀ ਆ ਵੀਰੇ।
ਲੈ ਵੱਛੀ ਵੀ ਚੰਗੇ ਟੀਕੇ ਦੀ ਆ। ਮੇਨ ਗੱਲ ਆ ਨਾ ਜਿਹੜੀ ਸੱਜਣੋ, ਇੱਕ ਨਾਲ ਇੱਕ ਨਗੀਨਾ। ਜੇ ਮੈਂ ਤੁਹਾਨੂੰ ਗੱਲ ਕਰਦਾ ਹੁੰਦਾ ਮੋਹਰਾ ਨਸਲ 'ਚ ਵੀ ਫ੍ਰੀ ਆ, ਅੱਜ ਤੁਹਾਨੂੰ HF 'ਚ ਫ੍ਰੀ ਆ। ਉਹ ਦੁੱਧ ਦੱਧ ਪੀ ਕੇ ਸੁੱਤੀ ਆ, ਤੰਗ ਨਾ ਕਰ ਵਾਲਾ ਉਹਨੂੰ।
ਵੱਛੀ ਬਾਈ ਗਾਂ ਨਾਲੋਂ ਵੀ ਪਿਓਰ ਆ ਵੱਡੇ ਭਾਈ।
ਹਾਂ, ਤੇ ਜੇਰ ਜੂਰ ਇਹਦੀ ਹੋ ਗਈ ਡਨ।
ਹਾਂ ਬਾਈ, ਆਹ ਪਈ ਆ ਜੇਰ ਵੀ ਦਿਖਾ ਦੇ ਵੱਡੇ ਭਾਈ।
ਆ ਇੱਧਰ ਜੇਰ ਤੇ ਵੀ ਮਾਰ ਦੇ ਤਰਸ ਕੈਮਰਾ, ਉਹ ਜੇਰ ਵੀ ਦਿਖਾ ਦੇ। ਲੈ ਸੱਜਣੋ, ਆ ਜੇਰ ਵੀ ਨਾ ਬਾਈ ਨੂੰ ਮੈਂ ਫੋਨ ਤੇ ਰਾਤ ਮੇਰੀ ਗੱਲ ਹੋਈ ਆ, ਮੈਂ ਕਿਹਾ ਬਾਈ ਯਾਰ ਜੇਰ ਵੀ ਰੱਖ ਲਈ ਇੱਕ ਪਾਸੇ, ਕਿਉਂਕਿ ਇਹ ਚੀਜ਼ ਨਾਲ ਯਾਰ ਇੱਕ ਯਕੀਨ ਜਿਹਾ ਵੀ ਬਣ ਜਾਂਦਾ ਵੀ ਬਾਕੀ ਜੇਰ ਇਹਦੀ ਪੈ ਗਈ। ਸੂਆ ਕਿਹੜਾ ਅਰਸ਼ੇ ਦਾ?
ਸੂਆ ਦੂਜਾ ਹੈਗਾ ਬਾਈ।
ਸੂਆ ਦੂਜਾ, ਰਾਤ ਸੂਈ ਆ।
ਹਾਂਜੀ, ਪਹਿਲਣ ਦਾ ਬਾਈ 15 ਕਿਲੋ ਦਾ ਰਿਕਾਰਡ ਹੈ ਇਹਦਾ।
ਪਹਿਲਣ ਦਾ ਕੀ ਦੁੱਧ ਦਾ ਰਿਕਾਰਡ ਜਾਣਾ? ਅੱਛਾ, 15 ਕਿਲੋ ਦਾ ਰਿਕਾਰਡ ਆ।
ਹਾਂਜੀ, ਦੰਦਾਂ ਚੋਂ ਚਾਰ ਦੰਦ ਆ ਬਾਈ।
ਦੰਦਾਂ 'ਚ ਮੂੰਹੋਂ? ਅੱਛਾ, ਮੂੰਹੋਂ ਚਾਰ ਦੰਦ ਹੈ।
ਹਾਂਜੀ, ਤੋਰ ਦਿੰਨੇ ਆ ਬਾਈ।
ਲੈ ਤੋੜ ਦੇ ਬਾਈ ਖੋਲ ਕੇ ਇੱਕ ਵਾਰੀ। ਥੋੜੀ ਜਿਹੀ ਤੁਹਾਨੂੰ ਨਾ ਇਸ ਪਾਸੇ ਫਿੱਕੀ ਗਾਂ ਕਿਵੇਂ ਲੱਗੂ, ਕਿਉਂਕਿ ਰਾਤ ਹੀ ਸੂਈ ਆ, ਕਈ ਵਾਰੀ ਜਾਨਵਰ ਹਾਂ ਸੂਏ ਚੋਂ ਨਾ ਫਿਰ ਹੌਲੀ ਹੌਲੀ ਨਿਕਲਦਾ ਹਨਾ।
ਰਾਤ ਸੂਈ ਆ ਬਾਈ, ਸੂਆ ਮੰਨ ਜਾਂਦਾ ਪਸ਼ੂ।
ਘੁਮਾ ਲਿਆ ਘੁਮਾ ਲਿਆ, ਕੋਈ ਗੱਲ ਨਹੀਂ।
ਵੱਛੀ ਦਾ ਕਰਦੀ ਆ।
ਲੈ ਸੱਜਣੋ, ਵੱਛੀ ਦਾ ਕਰਦੀ ਆ। ਤੇ ਬਾਕੀ ਗਾਂ ਗੂੰ ਦੀ ਨਾ ਇੱਥੋਂ ਲੰਬਾਈ ਲੰਬੂਈ ਦੇਖੋਗੇ ਤੁਸੀਂ, ਪੂਰੀ ਐਨ ਪੂਰੀ ਲੰਬੀ ਆ ਤੇ ਕੱਦ ਕਾਠ ਵੀ ਚੰਗਾ। ਤੇ ਮੇਨ ਗੱਲ ਆ ਜਿਹੜੀ ਮੂੰਹੋਂ ਹੈਗੀ ਚਾਰ ਦੰਦ ਆ, ਇਹਨੂੰ ਘੁਮਾ ਲਈ ਪਰਲੇ ਬੰਨੇ ਨੂੰ।
ਤੇ ਥੋੜੀ ਜਿਹੀ ਕ੍ਰੋਸ 'ਚ ਜ਼ਰੂਰ ਪੈਂਦੀ ਆ, ਕਿਉਂਕਿ ਯਾਰ ਅੱਗੇ ਆ ਰਿਹਾ ਗਰਮੀ ਦਾ ਮੌਸਮ, ਗਰਮੀ ਦੇ ਮੌਸਮ 'ਚ ਇਹਨੂੰ ਤੁਸੀਂ ਜਿੱਥੇ ਮਰਜ਼ੀ ਬੰਨ ਦਿਓ, ਕੋਈ ਸਮੱਸਿਆ ਨਹੀਂ ਇਹਨੂੰ। ਕਿਉਂਕਿ ਮੇਨ ਗੱਲ ਆ ਯਾਰ ਜਿਹੜੀ ਥਣ ਥੁਣਾ, ਥਣ ਥੁਣਾ ਯਾਰ ਬਾਹਲਾ ਬਾਕਮਾਲ ਲੱਗਿਆ ਵੱਛੀ ਨੂੰ ਬਾਈ। ਤੇ ਮੂੰਹੋਂ ਚਾਰ ਦੰਦ ਦਾ, ਉਮਰ 'ਚ ਵੀ ਕੱਚੀ ਆ। ਲੈ ਅਗਲੇ ਬੰਨੇ ਵੀ ਤਰਸ ਲੇਵਾ ਲੂਵਾ ਨਾੜਾਂ ਨੂੜਾਂ ਲੇਵੇ ਤੇ ਦਿਖਾ ਦੇ ਲਾ ਕੇ ਨੇੜੇ। ਤੇ ਬਾਕੀ ਇਹਦੀਆਂ ਸੱਜਣੋਂ ਨਾ ਵੱਛੀ ਛੱਡ ਕੇ ਆਪਾਂ ਧਾਰਾਂ ਵੀ ਮਰਵਾਵਾਂਗੇ। ਸਵੇਰੇ ਕੱਢਿਆ ਬੋਲਾ ਇਹਦਾ ਕੁਛ?
ਹਾਂ ਬਾਈ, 2-3 ਕਿਲੋ ਕੱਢਿਆ ਵੀਰੇ।
ਅੱਛਾ, ਸ਼ਾਮ ਨੂੰ 4-5 ਕਿਲੋ ਕੱਢਤਾ।
ਸ਼ਾਮ ਨੂੰ 5 ਕਿਲੋ ਕੱਢਿਆ।
ਹੁਣ ਸੱਜਣੋ ਨਾ ਵੀਡੀਓ ਕਰਕੇ ਬਾਈ ਨੇ ਕਿਲੋ 2 ਕਿਲੋ ਥੋੜਾ ਜਿਹਾ ਘੱਟ ਕੱਢਿਆ ਹਨਾ।
ਹਾਂ ਹਾਂਜੀ ਹਾਂਜੀ,
ਤੇ ਬਾਕੀ ਯਾਰ ਥਣ ਥੁਣ ਤਾਂ ਉਹੀ ਗੱਲ ਆ ਵੀ ਮਈਆਂ ਵਾਲਾ ਲੱਗਿਆ। ਲਾ ਇਹਦੇ ਵੱਛੀ ਲਵੇ ਸੱਜਣਾ, ਆਪਾਂ ਇਹਦੀਆਂ ਧਾਰਾਂ ਧੂਰਾਂ ਮਾਰ ਕੇ ਦਿਖਾ ਦਈਏ ਤੇ ਫਿਰ ਰੇਟ ਵੀ ਕਰਵਾ ਦਾਂਗੇ ਤੁਹਾਨੂੰ। ਤੇ ਮੇਨ ਗੱਲ ਆ ਨਾ ਜਿਹੜੀ ਉਹੀ ਗੱਲ ਆ ਵੀ ਸੱਜਣੋ ਕ੍ਰੋਸ ਅੰਗ ਚ ਆ ਗਈ, ਕ੍ਰੋਸ ਅੰਗ ਵਾਲੀ ਵੱਛੀ ਆ ਯਾਰ ਜਿਹੜੀ ਅੱਗੇ ਗਰਮੀ ਦੇ ਵਿੱਚ ਮੱਝ ਵਾਲਾ ਕੰਮ ਹੀ ਹੁੰਦਾ। ਤੇ ਥਣ ਥਣੌਟ ਵੀ ਇਹਨੂੰ ਪੂਰਾ ਟੌਪ ਦਾ ਲੱਗਿਆ ਬਾਈ। ਲੈ ਆ ਵੱਛੀ, ਆ ਜਾ ਪਾਲਾ ਥੱਲੇ। ਧਾਰਾਂ ਧੂਰਾਂ ਸੱਜਣੋ ਤੁਹਾਨੂੰ ਮੈਂ ਵੀਡੀਓ 'ਚ ਹੀ ਮਾਰ ਕੇ ਦਿਖਾ ਦੂੰਗਾ। ਧਾਰ ਧੂਰ ਤੇ ਇਹਦੀ ਐ ਨਾ ਪੂਰੀ ਮੋਟੀ ਜੇ ਗੱਲ ਕਰ ਲਈਏ। ਓਏ ਆ ਜਾ ਅਰਸ ਸਿੰਘ, ਚੱਕ ਲੈਦਾ, ਸੁੱਤੀ ਪਈ ਯਾਰ, ਯਾਰ ਹੀ ਆ ਮੈਂ ਕਹਿੰਦਾ ਤਾਂ ਹੈ।
ਰਜਾਈ ਹੋਈ ਹੈ ਬਾਈ।
ਅੱਛਾ ਇਹ ਸੱਜਣੋ ਬਾਈ ਨਾਲ ਇਹਦੇ ਵੱਛੀ ਆ। ਲੈ ਤਰਸ ਨੇੜੇ ਲਾ ਕੇ ਦਿਖਾ ਦੇ। ਵੱਛੀ ਸੱਜਣੋਂ ਥੱਲੇ ਪਾਤੀ। ਤੇ ਮੇਨ ਗੱਲ ਆ ਨਾ ਜਿਹੜੀ ਯਾਰ ਵੱਛੀ ਦਾ ਰੰਗ ਰੁੰਗ ਵੀ ਬਾਹਲਾ ਸੋਹਣਾ ਬਾਈ। ਪਾਲਣ ਵਾਲਾ ਸੱਜਣ ਯਾਰ ਜਿਹੜਾ ਲਿਜਾਊਗਾ ਉਹੀ ਗੱਲ ਆ ਵੀ ਇੱਕ ਨਾਲ, ਹਾਂ ਇੱਕ ਨਾਲ ਇੱਕ ਆਈਟਮ ਫਰੀ ਵਾਲੀ ਗੱਲ ਆ।
ਬੱਚੀ ਗਾਂ ਨਾ ਵੀ ਪਿਓਰ ਆ ਵੱਡੇ ਬਾਈ।
ਉਹ ਹੈਗੀ ਐਕਟਿਵ ਪੂਰੀ ਹਨਾ, ਹਲੇ ਹੈਗੀ ਸੱਜਣੋਂ, ਪਰ ਇੱਕ ਰਾਤ ਦੀ ਆ ਨਾ, ਰਾਤ ਹੀ ਸੂਈ ਆ ਬਾਈ ਕੋਲੇ।
ਹੂੰ ਹਾਂ,
ਹੌਲੀ ਹੌਲੀ ਤੁਹਾਨੂੰ ਪਤਾ ਵੀ ਮੋਸ਼ਨ ਫੜੂਗੀ ਇੱਕ ਦੋ ਦਿਨਾਂ 'ਚ। ਇਹ ਥਣ ਥੁਣ ਤਾਂ ਐਨ ਕੱਢੂਗੀ ਸਿਰਾ ਕੁਆਲਟੀ ਵਾਲਾ ਜਮੀ, ਜਿਹੜਾ ਆਪਾਂ ਕਹਿੰਦੇ ਹੁੰਦੇ ਵੀ ਪੂਰਾ ਅੱਬਲ ਦਰਜੇ ਦਾ।
ਜਮਾ ਬਾਈ ਮੀਂਹ ਵਾਲਾ ਥਣ ਆ ਯਾਰ।
ਤੇ ਇੱਥੇ ਦੇ ਸੱਜਣੋ ਬਾਈ ਵੱਛੀ ਦੀ ਤੁਸੀਂ ਗਾਈ ਦੀ ਲੰਬਾਈ ਲੰਬੂਈ ਦੇਖ ਸਕਦੇ ਹੋ, ਲੰਬਾਈ ਲੰਬੂਈ ਵੀ ਚੰਗੀ ਆ। ਤੇ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਾਂਗੇ। ਹਲੇ ਮੈਂ ਕਹਿੰਦਾ ਰਾਤ ਇਹ ਵਾਲੀ ਡਕਾਤੀ ਦਾ
ਹੋਰ
ਆ ਗਈ ਬਾਈ।
ਹਾਂਜੀ, ਆ ਗਈ ਬਾਈ ਜੀ।
ਲੈ ਸੱਜਣੋ ਵੱਛੀ ਆ ਗਈ। ਲੈ ਇੱਕ ਵਾਰੀ ਨਾ ਵੱਛੀ ਨੂੰ ਬੰਨ ਕੇ ਸਾਈਡ ਤੇ ਤੋਰ ਕੇ ਦਿਖਾ ਦੇ ਇੱਕ ਵਾਰੀ, ਕਿਉਂਕਿ ਜਦੋਂ ਜਾਨਵਰ ਆ ਜਾਂਦਾ ਨਾ ਰੰਗ ਰੂਪ ਹੀ ਹੋਰ ਬਣ ਜਾਂਦਾ ਸੱਜਣੋ।
ਤੋਰ ਕੇ ਦਿਖਾ ਦਿੰਦੇ।
ਲੈ ਇੱਥੇ ਤੋਂ ਹੁਣ ਤੁਸੀਂ ਇਹਦਾ ਥਣ ਥੁਣ ਚੈੱਕ ਕਰੋ। ਥਣ ਵੀ ਆਏ ਨੇ ਯਾਰ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਜਮਾਂ ਐਨ ਮਿਣਕੇ ਲਾਏ ਹੋਏ ਨੇ, ਇੱਕ ਦੇ ਓਹਲੇ ਦੂਜਾ ਥਣ ਦਿਖਦਾ ਨਹੀਂ। ਤੇ ਇੱਧਰ ਤੋਂ ਦੇਖ ਸਕਦੇ ਹੋ ਪੂਰੇ ਮੋਟੇ ਥਣ ਨੇ, ਮੱਝਾਂ ਵਾਲਾ ਥਣ ਲੱਗਿਆ। ਤੇ ਧਾਰਾਂ ਵੀ ਤੁਹਾਨੂੰ ਮੈਂ ਮਾਰ ਕੇ ਦਿਖਾਊਂਗਾ ਇੱਕ ਵਾਰੀ ਨਾ। ਪਹਿਲਾਂ ਹੁਣ ਆਪਾਂ ਵੱਛੀ ਨੂੰ ਤੋਰ ਕੇ ਦਿਖਾ ਦਿੰਦੇ ਹਾਂ। ਤੇ ਇੱਥੇ ਤੋਂ ਰੰਗ ਰੁੰਗ ਚੈੱਕ ਕਰ ਸਕਦੇ ਹੋ। ਤੇ ਆਹ ਨਾਲ ਇਹਦੇ ਛੋਟੀ ਵੱਛੀ ਆ। ਲੈ ਤੋਰ ਦੇ ਬਾਈ ਇਹਨੂੰ। ਸੱਜਣੋ ਹੁਣ ਇੱਕ ਵਾਰੀ ਤੁਹਾਨੂੰ ਫੇਰ ਤੋਰ ਕੇ ਦਿਖਾ ਦੇਣਾ ਮੈਂ। ਤਲਿਆਰੇ ਦਾ ਕਰਦੀ ਆ ਥੋੜਾ ਜਿਹਾ ਹਨਾ, ਨਹੀਂ ਪਤਾ ਘਰੇ ਸੰਗਲ ਸੁੰਗਲ ਪਾ ਕੇ ਰੱਖਦੇ ਹੋ ਪਹਿਲਾਂ।
ਹਾਂ ਹਾਂ ਬਾਈ, ਮੈਂ ਕਿਹਾ ਚੱਲ ਹਾਰ ਸ਼ਿੰਗਾਰ ਲਾ ਦਈਏ।
ਤਾਂ ਇੱਕ ਵਾਰੀ ਤੁਹਾਨੂੰ ਮੈਂ ਸੱਜਣੋ ਹੋਰ ਤੋਰ ਕੇ ਦਿਖਾ ਦੇਣਾ। ਤਾਂ ਇੱਥੇ ਤੋਂ ਲੇਵੇ ਲੂਵੇ ਦੀ ਜੱਜਮੈਂਟ ਕਰ ਲਿਓ। ਤੇ ਥਣ ਥੁਣ ਤਾਂ ਹੈ ਨਾ ਪੂਰਾ ਟੌਪ। ਮੋੜ ਲਾ ਬਈ ਇਹਨੂੰ, ਮੋੜ ਲਾ, ਵੱਛੀ ਕਰਕੇ ਨਹੀਂ ਤੁਰਦੀ ਥੋੜਾ ਜਿਹਾ।
ਥਣ ਵਾਲਾ ਚੰਗਾ ਲੱਗਿਆ ਬਾਈ।
ਵੱਛੀ ਕਣੀ ਜਾਂਦੀ ਆ ਭੱਜ ਕੇ ਨਾ।
ਹਾਂ,
ਲੈ ਬੰਨ ਕੇ ਹੁਣ ਇਹਨੂੰ ਧਾਰਾਂ ਮਾਰ ਕੇ ਦਿਖਾ ਦੇ ਬਾਈ।
ਧਾਰਾਂ ਦਿਖਾ ਦਿੰਦੇ ਆ ਬਾਈ ਜੀ।
ਲੈ ਸੱਜਣੋ ਹੁਣ ਆਪਾਂ ਨਾ ਤੁਹਾਨੂੰ ਇਹਦੀਆਂ ਧਾਰਾਂ ਧੂਰਾਂ ਮਾਰ ਕੇ ਦਿਖਾ ਦਿੰਦੇ ਆ ਬੰਨ ਕੇ। ਨਿਆਣਾ ਵੀ ਲੈਂਦੀ ਆ।
ਹਾਂ, ਨਿਆਣਾ ਬਾਈ ਪਾ ਵੀ ਲੈਨੇ ਆ, ਨਹੀਂ ਵੀ ਪਾ ਸਕਦੇ, ਇਹ ਤਾਂ ਆਪਦੀ ਇੱਛਾ ਗਈ।
ਅੱਛਾ ਲੈ ਨਿਆਣਾ ਸੱਜਣੋਂ ਲੈਂਦੀ ਆ, ਜੇ ਕਿਸੇ ਸੱਜਣ ਨੇ ਪਾਉਣਾ ਨਿਆਣਾ ਤਾਂ ਉਹ ਪਾ ਵੀ ਸਕਦਾ ਇਹਨੂੰ ਲਿਜਾ ਕੇ। ਨਹੀਂ ਬਾਈ ਕਹਿੰਦਾ ਉਦਾਂ ਵੀ ਯਾਰ ਬਿਨਾਂ ਨਿਆਣੇ ਤੋਂ ਵੀ ਆਪਾਂ ਚੋ ਲੈਂਦੇ ਆ, ਖੜ ਜਾਂਦੀ ਆ। ਤੇ ਵੱਛੀ ਤੇ ਵੀ ਮਾਰ ਦਿਓ ਤਰਸ ਇੱਕ ਵਾਰੀ ਕੈਮਰਾ ਹੋਰ ਐਨ ਦਿਖਾ ਦੇ, ਹਰੇਕ ਪੱਖ ਤੋਂ ਰਹਿ ਨਾ ਜਾਵੇ ਕਿਸੇ ਪਾਸੋਂ। ਲੈ ਹੁਣ ਧਾਰਾਂ ਧੂਰਾਂ ਦਿਖਾ ਦੇ ਮਾਰ ਕੇ ਬਾਈ ਦੀਆਂ।
ਲੈ ਇੱਥੇ ਤੋਂ ਨਾ ਸੱਜਣੋ ਤੁਸੀਂ ਧਾਰ ਧੂਰ ਚੈੱਕ ਕਰ ਸਕਦੇ ਹੋ। ਲੈ ਪਿਛਲਿਆਂ ਚੋਂ ਵੀ ਮਾਰਦੀ ਬਾਈ। ਲੈ ਸੱਜਣੋ, ਪਿਛਲੇ ਥਣਾਂ ਦੀ ਧਾਰ ਧੂਰ ਵੀ ਚੈੱਕ ਕਰ ਸਕਦੇ ਹੋ ਬਾਈ, ਪੂਰੀ ਮੋਟੀ ਧਾਰ ਪੈਂਦੀ ਹੈ, ਕੋਈ ਸ਼ਰਲਾ ਛਿੱਟਾ ਨਹੀਂ ਇਹਦੇ 'ਚ। ਤੇ ਧਾਰਾਂ ਧੂਰਾਂ ਤਾਂ ਠੀਕ ਆ ਅਰਸ਼ ਦਿਖਾਤੀਆਂ। ਲੈ ਹੁਣ ਇਹਦਾ ਰੇਟ ਰੂਟ ਵੀ ਦੱਸ ਦੇ ਸੱਜਣਾ। ਲੈ ਆ ਜਾ, ਹੁਣ ਇਹਦਾ ਰੇਟ ਰੂਟ ਦੱਸ ਦੇ। ਧਾਰਾਂ ਧੂਰਾਂ ਵੀ ਤੇਰੀਆਂ ਵੱਛੀ ਦੀਆਂ ਮਾਰ ਕੇ ਦਿਖਾਤੀਆਂ, ਤੇ ਮਤਲਬ ਤਾਰੀਫ ਤਾਂ ਇਹਦੀ ਤਾਂ ਬਾਹਲੀ ਕਰਤੀ, ਹੁਣ ਰੇਟ ਵੀ ਦੱਸ ਦੇ ਇਹਦਾ, ਦੇਣੀ ਕਿੰਨੇ ਦੀ ਆ?
ਹਾਂਜੀ, ਇਹਦਾ ਮੁੱਲ 65,000 ਰੁਪਇਆ ਗੁਰੀ ਬਾਈ।
ਅੱਛਾ, ਲੈਣਾ ਦੇਣ ਵਾਲਾ ਮੁੱਲ ਦੱਸ ਆਪਣੇ ਚੈਨਲ ਤੇ, ਤੈਨੂੰ ਪਤਾ
ਹਾਂਜੀ, ਲੈਣ ਦੇਣ ਵਾਲਾ 62 ਦੀ ਦੇ ਦਾਂਗੇ, 62 ਦੀ।
ਹੈ। ਉਹ ਹੋਰ ਵੀ ਕਰਦੇ ਮੰਨਦਾ ਨਾ, ਕਿੰਨੇ ਦੀ ਜਮੀ ਲਾਸਟ ਦੱਸ ਦੇ।
ਵੱਛੀ ਚੰਗੀ ਵਾਲੀ ਆ, 16-17 ਕਿਲੋ ਦੁੱਧ ਦੇਣਾ ਬਾਈ ਇਹਨੇ।
ਨਹੀਂ, ਕਿੰਨੇ ਦੀ ਜਮੀ ਲਾਸਟ ਦੱਸ ਦੇ।
ਜਮੀ ਲਾਸਟ 60 ਦੀ ਦੇ ਦਾਂਗੇ ਬਾਈ। ਉਹਦਾ ਤੇਰੇ ਚੈਨਲ ਦੇ ਥਰੂ ਜਿਹੜਾ ਬੰਦਾ ਆਊਗਾ ਉਹਦਾ ਆਪਾਂ ਫੁੱਲ ਮਾਨਤਾਨ ਕਰਾਂਗੇ ਬਾਈ।
60,000, ਠੀਕ ਆ ਗੱਲ। ਲੈ ਸੱਜਣੋ, ਬਾਈ ਕਹਿੰਦਾ ਯਾਰ 60,000 ਦੀ ਦੇ ਦਾਂਗੇ, ਕਿਉਂਕਿ 60,000 ਰੁਪਏ ਯਾਰ ਜੇ ਮੈਂ ਗੱਲ ਕਰ ਲਾਂ ਸੱਜਣੋ, ਵੱਛੀ ਓਟ ਦੀ ਵੀ ਆ, ਤੇ ਮੇਨ ਗੱਲ ਆ ਜਿਹੜੀ ਯਾਰ ਨਾਲ ਵੀ ਇਹਦੇ ਵੱਛੀ ਆ ਪਿੱਛੇ।
ਹਾਂਜੀ ਹਾਂ, ਬਾਕੀ ਬਾਈ ਤੇਜ਼ੀ ਹੋਈ ਪਈ ਆ, ਤੈਨੂੰ ਪਤਾ ਪਸ਼ੂਆਂ ਦੀ, ਹੁਣ ਮਿਲ ਨਹੀਂ ਰਿਹਾ ਪਸ਼ੂ।
ਨਾ ਹਾਂ ਨਾ ਹੋ ਸੱਜਣੋ ਥੋੜੀ ਜਿਹੀ ਤੇਜ਼ੀ ਰਹੀ ਆ, ਕਿਉਂਕਿ ਜੇ ਆਪਾਂ ਗੱਲ ਕਰ ਲਈਏ ਯਾਰ ਆਪਣੇ ਆਲੇ ਦੁਆਲੇ ਨਿਗਾਹ ਮਾਰ ਲਈਏ, ਸੂਆ ਸਮੈਰਾ ਪਸ਼ੂ ਬਹੁਤ ਘੱਟ ਮਿਲਦਾ ਹਨਾ, ਖਾਸ ਕਰਕੇ ਗਾਵਾਂ ਦੀ ਵੀ ਯਾਰ ਪੂਰੀ ਖਿੱਚਾ ਹੁਣ।
ਹਾਂ ਹਾਂ ਬਾਈ, ਇਹੀ ਚੱਕਰ ਆ।
ਕਈ ਸੱਜਣ ਕਮੈਂਟ ਵੀ ਕਰਨਗੇ ਵੀ ਪਤਾ ਨਹੀਂ ਰੇਟ ਵਧਾਉਣ ਦੇ ਮਾਰੀ ਕਹੀ ਜਾਂਦੇ ਨੇ, ਕਿਉਂਕਿ ਯਾਰ ਜਦੋਂ ਤੁਸੀਂ ਫੀਲਡ 'ਚ ਜਾਓਗੇ, ਗੇੜਾ ਮਾਰੋਗੇ, ਤੁਹਾਨੂੰ ਉਹ ਚੀਜ਼ ਦੀ ਬਾਕੀ ਜਾਣਕਾਰੀ ਆ ਜਾਊਗੀ ਵੀ ਕਿਹੜੀ ਚੀਜ਼ ਦਾ ਕੀ ਰੇਟ ਆ।
ਹਾਂਜੀ ਹਾਂਜੀ, ਬਾਕੀ ਬਾਈ ਗੁਰੀ ਇਹਦਾ ਦੁੱਧ 50 ਦੇ ਨੇੜੇ ਗੇੜ ਲੱਗੂਗਾ ਬਾਈ।
ਅੱਛਾ, ਇਹਦੀ ਫੈਟ ਪਰਸੈਂਟੇਜ ਵੀ ਚੰਗੀ ਆ ਹਨਾ।
ਹਾਂ ਜੀ, ਆਪਾਂ ਊਂ ਵੀ ਫੈਂਟ ਵੀ ਕਰਾਵਾਂਗੇ। ਹਾਂ ਹਾਂ, ਫੈਂਟ ਵੀ ਚੰਗੀ ਆ ਬਾਈ ਇਹਦੀ।
ਲੈ ਕ੍ਰੋਸ ਅੰਗ ਤੇ ਸੱਜਣੋ ਫੈਟ ਪਰਸੈਂਟੇਜ ਵੀ ਚੰਗੀ ਆ, ਤੇ ਮੇਨ ਗੱਲ ਆ ਯਾਰ ਜਿਹੜਾ ਇਹਦਾ ਦੁੱਧ ਆ, ਦੁੱਧ ਇਹਦਾ ਯਾਰ ਮੱਝਾਂ ਵਰਗਾ ਦੁੱਧ ਹੀ ਹੋਊਗਾ। ਤੇ ਥਣ ਥੁਣ ਤਾਂ ਇੱਕ ਵਾਰੀ ਫੇਰ ਦਿਖਾ ਦੇ, ਥਣ ਥੁਣ ਵਾਲੇ ਦਾ ਯਾਰ ਐਨ ਕੰਡੇ ਕੱਢਤੇ ਬਾਈ। ਇਹੋ ਜਿਹਾ ਥਣ 100 ਗਾਂ ਦੇ ਜੇ ਮੈਂ ਗੱਲ ਕਰ ਲਾਂ ਯਾਰ, 100 ਵਾਂਗ ਇੱਕ ਅੱਧੀ ਗਾਂ ਦੇ ਲੱਗਿਆ ਹੁੰਦਾ।
ਹਾਂ, ਇੱਕ ਬਾਈ ਰਾਤ ਹੀ ਸੂਈ ਆ, ਤੈਨੂੰ ਪਤਾ ਵੀ ਥੋੜਾ ਜਿਹਾ ਹਾਂ ਸੂਆ ਮੰਨ ਜਾਂਦਾ।
ਹਾਂ, ਸੂਏ ਕਾ ਸੂਆ ਮੰਨ ਜਾਂਦਾ ਪਸ਼ੂ ਮਾੜਾ ਮੋਟਾ। ਲੈ 60,000 ਚ ਆਪਾਂ ਛੋਟ ਛੱਪਾ ਕਰ ਦਾਂਗੇ ਨਾ।
ਹਾਂ, ਛੋਟ ਛੱਪਾ ਕਰ ਦਾਂਗੇ ਬਾਈ ਯਾਰ।
ਲੈ ਸੱਜਣੋ 60,000 ਚ ਯਾਰ ਬਾਈ ਕਹਿੰਦਾ ਆਏ ਗਏ ਸੱਜਣ ਦਾ ਮਾਨ ਤਾਨ ਕਰ ਦਾਂਗੇ, ਛੋਟ ਛੱਪਾ ਕਰ ਦਾਂਗੇ। ਤੇਰਾ ਨੰਬਰ ਬੋਲ ਦੇ ਬਾਈ,
ਨੰਬਰ ਬਾਈ ਜੀ 8699793186, 8699793186 ਬਾਈ।
ਇੱਕ ਵਾਰੀ ਫਿਰ ਬੋਲ ਦੇ। ਪਿੰਡ ਆਪਣਾ ਕਿੱਥੇ ਜੇ ਰਹਿ ਜਾਂਦਾ ਮਾਨਸਾ ਤੋਂ?
ਪਿੰਡ ਆਪਣਾ ਬਾਈ ਮਾਨਸਾ ਤੋਂ ਉਰਲੇ ਪਾਸੇ 15 ਕਿਲੋਮੀਟਰ ਆ ਬਾਈ, ਕੈਂਚੀਆਂ ਤੋਂ।
ਅੱਛਾ, ਮਾਨਸਾ ਕੈਂਚੀਆਂ ਤੋਂ 15 ਕਿਲੋਮੀਟਰ ਆ।
ਹਾਂ, ਜਿਹੜਾ ਜੋਗਾ ਰੱਲਾ, ਜੋਗਾ ਆਪਾਂ ਨੂੰ 8 ਪੈਂਦਾ, ਰੱਲਾ ਵੀ 8 ਪੈਂਦਾ ਬਾਈ, ਜਿਹੜਾ ਬਰਨਾਲਾ ਰੋਡ ਆ।
ਅੱਛਾ, ਜਿਹੜਾ ਬਰਨਾਲੇ ਤੋਂ ਮਾਨਸਾ ਕੈਂਚੀਆਂ ਨੂੰ ਰੋਡ ਆਉਂਦਾ, ਜੋਗੇ ਰੱਲੇ ਤੋਂ 7-8 ਕਿਲੋਮੀਟਰ ਦੂਰ ਪਿੰਡ ਆ ਆਪਣਾ, ਮਾਨਸਾ ਕੈਂਚੀਆਂ ਤੋਂ ਹੈਗਾ 15 ਕਿਲੋਮੀਟਰ।
ਹਾਂਜੀ, 15 ਕਿਲੋਮੀਟਰ ਬਾਈ ਜੀ।
ਲੈ ਸੱਜਣੋ, ਜਿਹੜੇ ਵੀ ਸੱਜਣ ਨੂੰ ਇਹ ਵੱਛੀ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਨੇੜਾ ਕੇ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ ਜੀ।